ਪਟਿਆਲਾ ਦੇ ਹਲਕਾ ਸਨੌਰ ਦੇ ਵਿੱਚ ਬੇਅਦਬੀ ਦੀ ਘਟਨਾ ਇੱਕ ਸਾਹਮਣੇ ਆਈ ਹੈ। ਦਰਅਸਲ ਇੱਕ ਘਰ ਦੇ ਵਿੱਚ ਅਖੰਡ ਪਾਠ ਖੁਲਵਾਏ ਗਏ ਔਰ ਜਿਸ ਦਿਨ ਅਖੰਡ ਪਾਠ ਦੇ ਭੋਗ ਪਏ ਆ, ਉਸ ਉਪਰੰਤ ਗੁਰੂ ਮਹਾਰਾਜ ਦੇ ਚਾਲੇ ਪਏ ਆ ਔਰ ਕਹਿੰਦੇ ਨੇ ਕਿ ਜਦੋਂ ਸੁਖਾਸਣ ਹੋਇਆ ਤਾਂ ਫਿਰ ਪਤਾ ਲੱਗਦਾ ਹੈ ਕਿ ਅੰਗ ਨੰਬਰ ਛੇ ਸੌ ਗਿਆਰਾਂ ਜਿਹੜਾ ਆ ਉਹ ਵਿੱਚ ਨਹੀਂ ਆ। ਤੇ ਬਾਅਦ ਵਿੱਚ ਜਦੋਂ ਦੇਖਿਆ ਤੇ ਕਹਿੰਦੇ ਆ ਵੀ ਪਾੜ ਕੇ ਜਿਹੜਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਸਨ ਉੱਥੇ ਰੱਖਿਆ ਹੋਇਆ। ਫਿਲਹਾਲ ਕਿ ਇਹਦੇ ਵਿੱਚ ਹਲੇ ਪਾਠੀ ਸਿੰਘਾਂ ਦੇ ਉੱਤੇ ਸ਼ੱਕ ਦਾ ਜਿਹੜਾ ਨਿਸ਼ਾਨ ਜਾਂਦੇ ਨੇ, ਪਰ ਪਤਾ ਉਸ ਤੋਂ ਬਾਅਦ ਲੱਗੇਗਾ ਕਿ ਹੋਇਆ ਕੀ ਸੀ, ਕਿਸ ਤਰੀਕੇ ਦੇ ਨਾਲ ਹੋਇਆ ਸੀਗਾ। ਸਨੌਰ ਦੇ ਖੇੜੇ ਦੇ ਵਿੱਚ ਇਹ ਅਖੰਡ ਪਾਠ ਸਾਹਿਬ ਚੱਲ ਰਿਹਾ ਸੀਗਾ ਔਰ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਦੇ ਉਪਰੰਤ ਜਿਹੜੀ ਹੈ ਘਟਨਾ ਸਾਹਮਣੇ ਆਉਂਦੀ ਆ। ਔਰ ਕਹਿੰਦੇ ਆ ਵੀ ਸ਼ੁੱਕਰਵਾਰ ਨੂੰ ਗੁਰਦੁਆਰਾ ਸਿੰਘ ਸਭਾ ਸਨੌਰ ਤੋਂ ਗੁਰੂ ਗੁਰੂ ਸਾਹਿਬ ਦੇ ਸਰੂਪ ਲੈ ਕੇ ਗਏ ਸੀਗੇ ਔਰ ਐਤਵਾਰ ਨੂੰ ਇਹਨਾਂ ਨੇ ਭੋਗ ਪਾਏ ਆ ਔਰ ਭੋਗ ਪਾਉਣ ਤੋਂ ਬਾਅਦ ਜਦੋਂ ਸੁਖਾਸਣ ਹੋਇਆ, ਉਸ ਤੋਂ ਬਾਅਦ ਪਤਾ ਲੱਗਿਆ ਵੀ ਛੇ ਸੌ ਗਿਆਰਾਂ ਨੰਬਰ ਜਿਹੜਾ ਅੰਗ ਹੈ ਉਸ ਨੂੰ ਪਾੜ ਕੇ ਸੁੱਟਿਆ ਹੋਇਆ ਆ। ਔਰ ਉਸ ਤੋਂ ਬਾਅਦ ਜਿਹੜਾ ਆ ਬਹੁਤ ਹੈਰਾਨੀ ਹੁੰਦੀ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਕੀਤੇ ਸਨ ਉੱਥੇ ਦੇਖਿਆ ਤਾਂ ਉਹਨਾਂ ਦੇ ਥੱਲੇ ਕਹਿੰਦੇ ਰੱਖਿਆ ਹੋਇਆ ਸੀ। ਸੋ ਫਿਲਹਾਲ ਇਸ ਘਟਨਾ ਦੇ ਉੱਤੇ ਹੁਣ ਜਿਹੜੀ ਹੈ ਧਿਆਨ ਤਵੱਜੋ ਦਿੱਤਾ ਜਾ ਰਿਹਾ। ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਦੀ ਜਿਹੜੀ ਕਮੇਟੀ ਹੈ ਉਹ ਵੀ ਉੱਥੇ ਮੌਕੇ ਦੇ ਉੱਤੇ ਪਹੁੰਚੀ ਹੈ ਔਰ ਦੋਸ਼ੀਆਂ ਦੀ ਭਾਲ ਦੇ ਵਿੱਚ ਜੁਟੇ ਨੇ। ਪਰਚਾ ਦਰਜ ਕਰਵਾਉਣ ਦੇ ਲਈ ਆਰੰਭਤਾ ਜਿਹੜੀ ਸ਼ੁਰੂ ਹੋ ਗਈ ਹੈ, ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਹੜੇ ਉੱਥੇ ਲੋਕ ਸੀਗੇ, ਚਸ਼ਮਦੀਦ ਸੀਗੇ, ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਇਹ ਘਟਨਾ ਹੋਈ ਹੈ ਜੀ ਸਾਡੇ ਸਨੌਰ ਗੁਰਦੁਆਰਾ ਸਿੰਘ ਸਭਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜੀ ਇੱਥੇ ਪ੍ਰੋਗਰਾਮ ਹੁੰਦੇ ਆ ਲਗਾਤਾਰ ਕੰਟੀਨਿਊ ਤੇ ਕਾਫੀ ਦਿਨ ਤੱਕ ਚੱਲਦੇ ਆ ਇਹ। ਤੇ ਇਹ ਇੱਕ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਇੱਕ ਅਖੰਡ ਪਾਠ ਕਰਾਇਆ ਗਿਆ ਸੀਗਾ, ਜੋ ਕਿ ਗੁਰਦੁਆਰਾ ਸਾਹਿਬ ਤੋਂ ਸਰੂਪ ਲੈ ਕੇ ਮਹਾਰਾਜ ਦਾ ਉੱਥੇ ਅਖੰਡ ਪਾਠ ਹੋਇਆ ਸੀਗਾ, ਜਿਹਦਾ ਕੱਲ੍ਹ ਭੋਗ ਪਿਆ। ਤੇ ਉਸ ਭੋਗ ਨੂੰ ਮੁੱਦ ਰੱਖ ਮੁੱਖ ਰੱਖਦੇ ਹੋਏ ਤੇ ਜਦੋਂ ਮਹਾਰਾਜ ਦਾ ਸਰੂਪ ਗ੍ਰੰਥੀ ਵੱਲੋਂ ਲੈ ਕੇ ਆਇਆ ਗਿਆ ਗੁਰਦੁਆਰਾ ਸਾਹਿਬ, ਤੇ ਉਹ ਜਦੋਂ ਅੰਗ ਵਸਤਰ ਦੇ ਨੀਚੇ ਨਾ ਮਹਾਰਾਜ ਦੇ ਸਰੂਪ ਦੇ ਜਿਹੜਾ ਖੰਡਿਤ ਹੋਇਆ ਸਰੂਪ ਹੈ, ਉਹਦੇ ਛੋਟੇ ਛੋਟੇ ਟੁਕੜੇ ਉਹਦੇ ਬਸਤਰ ਦੇ ਨੀਚੇ ਪਾਏ ਗਏ ਆ। ਤੇ ਜਦੋਂ ਵੀ ਪ੍ਰਬੰਧਕ ਕਮੇਟੀ ਨੂੰ ਇਸ ਬਾਰੇ ਪਤਾ ਲੱਗਿਆ ਤੇ ਗ੍ਰੰਥੀ ਨੇ ਦੱਸਿਆ ਉਹਨਾਂ ਨੂੰ, ਤੇ ਉਹਨਾਂ ਨੇ ਅਚਨਚੇਤ ਇਸ ਦੀ ਮੀਟਿੰਗ ਸੱਦੀ ਤੇ ਸਾਰੇ ਜਿੰਨੇ ਵੀ ਪਾਠੀ ਸੀਗੇ ਸਾਰਿਆਂ ਨੂੰ ਬੁਲਾ ਕੇ ਪੁੱਛਿਆ ਗਿਆ ਵੀ ਮਤਲਬ ਕਿ ਭਾਈ ਕਿਸੇ ਤੋਂ ਗਲਤੀ ਹੋਈ ਹੈ ਤਾਂ ਦੱਸ ਦਿਓ, ਚਲੋ ਗਲਤੀ ਤਾਂ ਬਖਸ਼ਣਯੋਗ ਹੈ, ਮਹਾਰਾਜ ਬਖਸ਼ਣਯੋਗ ਹੈ, ਪਰ ਉਹਨਾਂ ਸਿੰਘਾਂ ਵੱਲੋਂ ਕਿਹਾ ਗਿਆ ਵੀ ਸਾਡੇ ਤੋਂ ਕੋਈ ਗਲਤੀ ਨਹੀਂ ਹੋਈ ਇਹ। ਤੇ ਛੇ ਸੌ ਗਿਆਰਾਂ ਅੰਗ ਹੈ ਜਿਹੜਾ ਮਹਾਰਾਜ ਦਾ ਖੰਡਿਤ ਹੋਇਆ ਸਰੂਪ ਹੈ ਜਿਹੜਾ ਜੀ ਇਹ। ਤੇ ਉਸ ਤੋਂ ਬਾਅਦ ਇਹ ਸ਼੍ਰੋਮਣੀ ਕਮੇਟੀ ਦੇ ਸੰਗਿਆਨ ਵਿੱਚ ਜਿਹੜਾ ਮਾਮਲਾ ਆ ਚੁੱਕਿਆ ਜੀ ਇਹ। ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਰਦਾਰ ਜਿਹੜੇ ਜਥੇਦਾਰ ਗੜੀ ਸਿੰਘ ਜੀ, ਉਹਨਾਂ ਦੇ ਜਿਹੜੇ ਮੈਂਬਰ ਹੈ ਉਹ ਆਏ ਸੀਗੇ ਇੱਥੇ ਦਰਬਾਰ ਸਾਹਿਬ, ਤੇ ਉਹਨਾਂ ਨੇ ਵੀ ਆ ਕੇ ਇਹਨਾਂ ਤੋਂ ਗ੍ਰੰਥੀ ਸਿੰਘਾਂ ਸਿੰਘ ਸਾਹਿਬਾਨ ਤੋਂ ਜਿਹੜੇ ਜਿਨ੍ਹਾਂ ਨੇ ਡਿਊਟੀਆਂ ਲਾਈਆਂ ਸੀਗੀਆਂ ਉਹਨਾਂ ਤੋਂ ਪੁੱਛਗਿੱਛ ਕੀਤੀ। ਤੇ ਜਦੋਂ ਕੋਈ ਨਿਸਤਾਰਾ ਨਾ ਹੋਇਆ ਤੇ ਹੁਣ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਇਹ ਛੇ ਜਿਹੜੇ ਸਿੰਘ ਆ ਇਹ ਜਿਹਨਾਂ ਨੇ ਡਿਊਟੀਆਂ ਲਾਈਆਂ ਸੀਗੀਆਂ, ਸ਼ੱਕ ਦੇ ਆਧਾਰ ਤੇ ਇਹਨਾਂ ਨਾਲ ਇਹਨਾਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅੱਗੇ ਦੀ ਕਾਰਵਾਈ ਆਰੰਭੀ ਗਈ ਹੈ। ਤੇ ਹੁਣ ਦੇਖਦੇ ਹਾਂ ਜੀ ਅੱਗੇ ਜਿਹੜਾ ਵੀ ਮਸਲਾ ਹੋਏਗਾ ਪ੍ਰਸ਼ਾਸਨ ਵੱਲੋਂ ਦੱਸਿਆ ਜਾਣਾ ਵੀ ਕੀ ਹੈ, ਕਿੰਨੇ ਕੀਤੀ ਹੈ, ਉਹ ਪ੍ਰਸ਼ਾਸਨ ਅੱਗੇ ਇਹਦਾ ਉਹ ਕਰੂਗਾ।
ਕਿਹੜੀ ਜਗ੍ਹਾ ਸੀ ਜੀ ਜਿੱਥੇ ਹੋਇਆ ਜੀ ਇਹ?
ਇਹ ਜੀ ਆਪਣਾ ਨਗਰ ਖੇੜਾ ਜੀ, ਨੇੜੇ ਨਿਊ ਵਿਸ਼ਵਕਰਮਾ ਮੰਦਿਰ ਦੇ ਨੇੜੇ ਹੈ ਜੀ ਇਹ।
ਹਾਂਜੀ, ਕਿਹੜਾ ਏਰੀਆ ਕਿਹੜਾ ਸਨੌਰ ਏਰੀਆ ਦਾ?
ਹਾਂਜੀ, ਮੁਹੱਲਾ ਮੁਹੱਲਾ ਕਾਂਸੀਆਂ ਵਾਲਾ ਜੀ। ਹਾਂ, ਸਨੌਰ ਏਰੀਆ ਜੀ।
ਠੀਕ ਹੈ, ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦਾ ਜੀ, ਚਲੋ ਦੇਖੋ ਇਹ ਜਿਹੜਾ ਮਸਲਾ ਹੋਇਆ ਹੈ ਬੜਾ ਨਿੰਦਣਯੋਗ ਹੈ ਜੀ ਤੇ ਬਹੁਤ ਮੰਦਭਾਗਾ, ਤੇ ਸਾਡੇ ਇਸ ਗੁਰਦੁਆਰੇ ਨੂੰ ਲੈ ਕੇ ਜਿਹੜਾ ਸਾਡਾ ਸੌ ਸਾਲ ਪੁਰਾਣਾ ਗੁਰਦੁਆਰਾ ਹੈ ਤੇ ਅੱਜ ਤੱਕ ਕਦੇ ਕੋਈ ਐਸੀ ਘਟਨਾ ਨਹੀਂ ਹੋਈ ਸੀਗੀ ਤੇ ਪਹਿਲੀ ਵਾਰ ਹੈ ਜਦੋਂ ਐਸੀ ਕੋਈ ਘਟਨਾ ਹੋਈ ਹੈ ਤਾਂ ਇਨਸਾਫ ਤਾਂ ਦੇਖੋ ਮਿਲਣਾ ਚਾਹੀਦਾ ਜੀ। ਤੇ ਇਨਸਾਫ ਇਸ ਚੀਜ਼ ਦਾ ਹੋਣਾ ਚਾਹੀਦਾ ਵੀ ਜਿਹੜੇ ਨੇ ਵੀ ਇਹ ਮੰਦਭਾਗੀ ਘਟਨਾ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਅਸੀਂ ਸਨੌਰ ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਹਾਂ ਔਰ ਕੱਲ ਇੱਥੇ ਇੱਕ ਘਟਨਾ ਵਾਪਰੀ ਹੈ, ਜਿਸ ਦੀ ਜਾਣਕਾਰੀ ਸਾਹਿਬ ਕ੍ਰਿਸ਼ਨ ਸਿੰਘ ਸਨੌਰ ਸਾਹਿਬ ਨੇ ਕੁਝ ਦਿੱਤੀ ਸੀ ਮੈਨੂੰ ਔਰ ਮੈਂ ਤੁਰੰਤ ਪ੍ਰਧਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਦੱਸਿਆ ਹੈ ਔਰ ਉਹਨਾਂ ਨੇ ਤੁਰੰਤ ਸਾਡੀ ਇਹ ਡਿਊਟੀ ਲਾਈ ਹੈ ਕਿ ਤੁਸੀਂ ਉੱਥੇ ਜਾਓ ਔਰ ਜਾ ਕੇ ਸਾਰੀ ਛਾਣਬੀਣ ਜੋ ਹੈ ਕਰੋ।
ਚਲੋ ਜੀ
ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਤਾਂ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ ਸਾਹਿਬ ਪ੍ਰਵਿੰਦਰ ਸਿੰਘ ਰਿਓਂ ਦੇ ਇੱਥੇ ਆਏ ਨੇ, ਜਿੰਨੇ ਕੁ ਉਹਨਾਂ ਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ, ਉਹਨਾਂ ਨੇ ਸਾਰੀ ਇੱਥੇ ਆ ਕੇ ਛਾਣਬੀਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸਤਕਾਰ ਦੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੈ ਕੇ ਗਏ ਨੇ। ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਰੰਤ ਜੋ ਸਖਤ ਤੋਂ ਸਖਤ ਕਾਰਵਾਈ ਹੈ ਤੁਸੀਂ ਕਰੋ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡੇ ਤੋਂ ਸਮਾਂ ਲਿਆ, ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ ਔਰ ਸਾਨੂੰ ਭਰੋਸਾ ਨਹੀਂ ਹੋਇਆ। ਅਸੀਂ ਖੁਦ ਇੱਥੇ ਸਾਰੀ ਟੀਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਛਾਣਬੀਣ ਇੱਥੇ ਕੀਤੀ ਹੈ ਔਰ ਛੇ ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ, ਲਗਭਗ ਅਸੀਂ ਕੱਲੇ ਕੱਲੇ ਦੇ ਬਿਆਨ ਲਏ ਨੇ। ਜਿੰਨੇ ਕੁ ਸਾਨੂੰ ਬੁੱਧੀ ਹੈ ਉਸ ਮੁਤਾਬਕ ਅਸੀਂ ਦੋਸ਼ੀ ਦੀ ਪਹਿਚਾਣ ਜੋ ਹੈ ਉਹ ਕੀਤੀ ਹੈ।
ਜੀ
ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ। ਪੁਲਿਸ ਦੇ ਐਸਐਚਓ ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ ਛੇ ਪਾਠੀਆਂ ਨੂੰ ਉਹ ਲੈ ਕੇ ਗਏ ਨੇ।
ਹੂੰ
ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਵੀ ਨਹੀਂ।
ਗੜੀ ਸਾਹਿਬ, ਬੇਅਦਬੀ ਕਿਵੇਂ ਦੀ ਹੋਈ ਹੈ ਜੀ? ਕੀ ਅਹ, ਉਹਦੇ ਬਾਰੇ ਕੋਈ-
ਦੇਖੋ, ਇੱਕ ਗੱਲ ਤਾਂ ਇਹ ਕਲੀਅਰ ਹੈ ਕਿ ਬੇਅਦਬੀ ਨਾ ਛੇਆਂ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਨੇ ਕੀਤੀ ਹੈ।
ਜੀ।
ਬੇਅਦਬੀ ਇਹ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹਨਾਂ ਨੇ ਉਥੋਂ ਅੰਗ ਹੈ ਉਹ ਪਾੜ ਕੇ ਉਸ ਦੇ ਟੁਕੜੇ ਟੁਕੜੇ ਕਰਕੇ ਉਹ ਚਾਦਰ ਜਿੱਥੇ ਬੈਠੇ ਸੀ ਉਹਦੇ ਥੱਲੇ ਉਸ ਵਿਅਕਤੀ ਨੇ ਰੱਖ ਦਿੱਤੇ ਨੇ।
ਪਤਾ ਕਿਵੇਂ ਲੱਗਿਆ ਜੀ ਫਿਰ?
ਕਾਰਨ ਸਾਹਮਣੇ ਆਇਆ ਜੀ ਕੋਈ ਕਾਰਨ?
ਦੇਖੋ, ਪਤਾ ਇਦਾਂ ਲੱਗਿਆ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਭੋਗ ਤੋਂ ਬਾਅਦ ਆਪਣੇ ਅਸਥਾਨਾਂ ਤੇ ਆਏ ਨੇ, ਉਸ ਤੋਂ ਬਾਅਦ ਚੰਦੋਆ ਸਾਹਿਬ ਤਾਰਿਆ ਤੇ ਥੱਲੇ ਜੋ ਗ੍ਰੰਥੀ ਦੇ ਬੈਠਣ ਦੇ ਲਈ ਗੱਦਾ ਲਾਇਆ ਸੀ ਜਾਂ ਚਾਦਰ ਸੀ, ਜਦੋਂ ਉਹ ਚੁੱਕੀ ਤਾਂ ਮਹਾਰਾਜ ਦੇ ਅੰਗ ਦੇ ਟੁਕੜੇ ਟੁਕੜੇ ਉੱਥੋਂ ਮਿਲੇ।
ਪਤਾ ਕਿਵੇਂ ਲੱਗਿਆ ਜੀ? ਹੂੰ ਹੂੰ ਹੂੰ
ਫਿਰ ਰੌਲਾ ਪਿਆ, ਫਿਰ ਸਾਰੀ ਦੌੜ ਭੱਜ ਹੋਈ ਹੈ ਔਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਛਾਣਬੀਣ ਕੀਤੀ ਹੈ, ਪਰ ਅਫਸੋਸ ਇਸ ਗੱਲ ਦਾ ਕਿ ਉਹ ਕਿਸੇ ਸਿਰੇ ਪੱਤਰ ਨਹੀਂ।
ਹੂੰ ਗੜੀ ਸਾਹਿਬ, ਛੇ ਜਿਹੜੇ ਪਾਠੀਆਂ 'ਚ ਹੀ ਹੈ ਜੀ ਕੋਈ ਬੰਦਾ ਜਿਹੜਾ ਤੁਹਾਡੀ ਚ ਜਾਂਚ 'ਚ ਪਤਾ ਲੱਗਿਆ ਜੀ ਵੀ ਕੋਈ ਪਾਠੀਆਂ 'ਚੋਂ ਆ ਜਾਂ ਕੋਈ ਬਾਹਰਲਾ ਬੰਦਾ ਗਾ ਤੁਹਾਨੂੰ
ਵੀ ਕਾਰਨ ਸਾਹਮਣੇ ਆਇਆ?
ਨਹੀਂ ਨਹੀਂ, ਛੇ ਪਾਠੀ ਹੀ ਨੇ, ਇਹ ਖੁਦ ਆਏ ਨੇ, ਲੰਗਰ ਹੋਇਆ, ਸਾਰਾ ਕੁਝ ਉੱਥੇ ਹੋਇਆ।
ਕਿ- ਜਿਹੜੇ ਅੱਛਾ ਜੀ।
ਨਹੀਂ, ਕਾਰਨ ਸਾਹਮਣੇ ਆਇਆ ਕਿਉਂ?
ਕਾਰਨ ਕੀ ਲੱਗਦਾ?
ਉਹਦੇ ਕੀ ਨਾਰਾਜ਼ਗੀ ਕੀ ਸੀ, ਕਿਸ ਗੱਲ ਕਰਕੇ ਉਹਨਾਂ ਨੇ ਕੀਤੀ?
ਨਹੀਂ, ਕਾਰਨ ਕੋਈ ਸਮਝ ਨਹੀਂ, ਮੈਂ ਸਮਝਦਾ ਜਿੰਨਾ ਕਿ ਵਿਅਕਤੀ ਉਹ ਡਿਪਰੈਸ਼ਨ ਦੇ ਵਿੱਚ ਸੀ।
ਮੁੱਢਲੀ ਜਾਣ।
ਅੱਛਾ ਜੀ।
ਉਹ ਡਿਪਰੈਸ਼ਨ ਨਹੀਂ ਮੈਂ ਕਹਿ ਸਕਦਾ, ਘਰ ਦਾ ਕਲੇਸ਼ ਲਾ ਲਓ ਜਾਂ ਕੋਈ ਦਬਾਅ ਲਾ ਲਓ ਕਿ ਇਹ ਕੰਮ ਕਰਨਾ।